ਉਹ ਸਿੰਘ ਸਾਹਿਬ ਨੂੰ ਨਾਲ ਲੈ ਲਓ।
ਗੋਰੇ ਜਾ ਪੁੱਤ ਬਾਹਰ।
ਆ ਜਾ ਗੁਰਕੀਰਤ।
ਗੁਰਕੀਰਤ ਜਾ ਬਾਹਰ।
ਆ ਜਾ ਵੀ ਗੋਰੇ।
ਉਹ ਸੁੱਚਾ ਕੱਢਿਆ ਜਾ ਕੇ ਕੇਕ ਕੱਟਣ ਲੱਗਿਆ ਆ।
ਹਰਸ਼ ਭਾਜੀ ਆ ਜਾਓ।
ਸਹੀ ਜਾਣੇ ਹੁਣ ਇੱਥੇ।
ਇਹ ਹਾਂਜੀ ਸਰ, ਤੁਹਾਡਾ ਬੱਚਾ ਗੱਤਕੇ ਦੇ ਵਿੱਚੋਂ ਗੋਲਡ ਮੈਡਲ ਲੈ ਕੇ ਆਇਆ, ਕਿੱਦਾਂ ਦਾ ਮਹਿਸੂਸ ਕਰ ਰਹੇ ਹੋ ਜੀ?
ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਜ਼ਿਆਦਾ ਮਤਲਬ ਖੁਸ਼ੀ ਹੈ, ਲਫ਼ਜ਼ ਨਹੀਂ ਹੈਗੇ ਮੇਰੇ ਕੋਲ ਕਹਿਣ ਨੂੰ ਕੁਝ ਵੀ। ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੋ ਰਹੀ ਹੈ। ਬੱਚੇ ਨੇ ਨਾਮ ਰੋਸ਼ਨ ਕੀਤਾ ਆ ਸਾਰਿਆਂ ਦਾ ਹੀ, ਸਾਰਾ ਪਰਿਵਾਰ ਇਕੱਠਾ ਹੋਇਆ ਵਾ, ਸਾਰਿਆਂ ਨੂੰ ਖੁਸ਼ੀ ਹੈ ਬਹੁਤ ਜ਼ਿਆਦਾ। ਬਾਕੀ ਧੰਨਵਾਦੀ ਹਾਂ ਹਰਮੀਤ ਸਿੰਘ ਦੇ, ਜਿਨ੍ਹਾਂ ਨੇ ਉਪਰਾਲਾ ਕੀਤਾ, ਇਹਨਾਂ ਦੇ ਭਾਜੀ ਦਾ, ਮਹਿੰਦਰ ਸਿੰਘ ਸੰਘਾ ਦਾ, ਕਿ ਬੱਚਿਆਂ ਦਾ ਪ੍ਰੋਤਸਾਹਨ ਕਰਦੇ ਨੇ।
ਔਰ ਬੱਚੇ ਨੂੰ ਅੱਗੇ ਕਿਸ ਲੈਵਲ ਤੱਕ ਪਹੁੰਚਾਓਗੇ ਜੀ?
ਕੁਝ ਬੱਚੇ ਨੂੰ ਜਿੱਥੋਂ ਤੱਕ ਬੱਚਾ ਜਾਣਾ ਚਾਹਵੇ, ਅਸੀਂ ਤਾਂ ਪੂਰੀ ਮਗਰ ਸਪੋਰਟ ਕਰਾਂਗੇ ਬੱਚੇ ਦੀ ਮਗਰ।
ਹਾਂਜੀ ਪ੍ਰਧਾਨ ਜੀ, ਅ, ਜੋ ਨੇਪਾਲ ਦੇ ਵਿੱਚ ਗੱਤਕਾ ਚੈਂਪੀਅਨਸ਼ਿਪ ਹੋਈ ਆ, ਕੀ ਕਹਿਣਾ ਚਾਹੋਗੇ ਜੀ?
ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਇਹ ਨੇਪਾਲ ਦੇ ਵਿੱਚ ਚੈਂਪੀਅਨਸ਼ਿਪ ਹੋਈ ਆ, ਇਸ ਦੇ ਵਿੱਚ ਸਾਹਿਬਜ਼ਾਦਾ ਅਜੀਤ ਸਿੰਘ ਗੱਤਕਾ ਅਖਾੜਾ ਦੇ ਸਟੂਡੈਂਟਾਂ ਨੇ ਹਰਮੀਤ ਸਿੰਘ ਖਾਲਸਾ ਜੀ, ਗੁਰਕੀਰਤ ਸਿੰਘ ਦਿਲਰਾਜ ਸਿੰਘ, ਇਹਨਾਂ ਨੇ ਪਾਰਟੀਸਪੇਟ ਕੀਤਾ ਔਰ ਗੋਲਡ ਮੈਡਲ ਜਿੱਤ ਕੇ ਲਿਆਏ ਆ ਜੀ। ਸਾਨੂੰ ਆਪਣੇ ਇਹਨਾਂ ਸਟੂਡੈਂਟਾਂ 'ਤੇ ਬਹੁਤ ਮਾਣ ਆ, ਜਿਨ੍ਹਾਂ ਨੇ ਆਪਣੇ ਗੱਤਕੇ ਦੇ ਵਿੱਚ ਜੌਹਰ ਦਿਖਾ ਕੇ ਗੋਲਡ ਮੈਡਲ ਮੈਡਲ ਹਾਸਲ ਕੀਤਾ।
ਇਹ ਪ੍ਰਧਾਨ ਜੀ, ਕਿੰਨੇ ਬੱਚਿਆਂ ਨੇ ਪਾਰਟੀਸਪੇਟ ਕੀਤਾ ਸੀਗਾ ਜੀ?
ਹਰਮੀਤ ਸਿੰਘ ਖਾਲਸਾ ਜੀ ਅਤੇ ਗੁਰਕੀਰ ਗੁਰਕੀਰਤ ਸਿੰਘ ਅਤੇ ਦਿਲਰਾਜ ਸਿੰਘ।
ਇਹ ਇੰਟਰਨੈਸ਼ਨਲ ਸੀਗਾ ਜੀ ਗੱਤਕਾ ਮੁਕਾਬਲੇ ਜੀ?
ਹਾਂਜੀ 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 ਇਹ ਭਾਜੀ ਇੰਟਰਨੈਸ਼ਨਲ ਗੱਤਕਾ ਚੈਂਪੀਅਨਸ਼ਿਪ ਸੀਗੀ, ਜਿਹਦੇ ਵਿੱਚ ਇਹਨਾਂ ਨੇ ਮੱਲਾਂ ਮਾਰ ਕੇ ਅਤੇ ਆਪਣਾ ਗੋਲਡ ਮੈਡਲ ਮੈਡਲ ਜਿੱਤ ਕੇ ਲਿਆਂਦਾ।
ਕਿੰਨੇ ਬੱਚੇ ਅਵਲ ਆਏ ਆ ਜੀ?
ਆਪਣੇ ਇੱਥੋਂ ਕਾਲਾ ਸੰਘਿਆਂ ਤੋਂ ਤਿੰਨ ਬੱਚੇ ਗਏ ਸੀਗੇ ਜੀ, ਛੇ ਬੱਚੇ ਨਡਾਲੇ ਤੋਂ ਸੀਗੇ ਜੀ।
ਔਰ ਕਿੰਨੇ ਬੱਚਿਆਂ ਨੂੰ ਗੋਲਡ ਮੈਡਲ ਜਿਹੜਾ ਉਹਨਾਂ ਨੇ ਪ੍ਰਾਪਤ ਕੀਤਾ ਜੀ?
ਸਾਰੇ ਬੱਚੇ ਆਪਣੇ ਜਿੰਨੇ ਵੀ ਇੰਡੀਆ ਦੀ ਟੀਮ ਬਣ ਕੇ ਗਏ ਸੀਗੇ, ਇਹ ਇੰਡੀਆ ਦੀ ਟੀਮ ਵੱਲੋਂ ਖੇਡ ਕੇ ਆਏ ਆ ਇਹ ਜੀ ਚੈਂਪੀਅਨਸ਼ਿਪ।
ਔਰ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜੀ, ਨੌਜਵਾਨਾਂ ਨੂੰ?
ਅਸੀਂ ਨੌਜਵਾਨਾਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਜਿਹੜੇ ਆਪਣੇ ਹੁਣ ਨੌਜਵਾਨ ਪੀੜ੍ਹੀ ਆ, ਜੋ ਨਸ਼ਿਆਂ ਦੀ ਦਲਦਲ ਵੱਲ ਨੂੰ ਬਹੁਤ ਵੱਧ ਰਹੀ ਆ, ਉਹਨਾਂ ਨੂੰ ਇਹਨਾਂ ਤੋਂ ਪ੍ਰੇਰਨਾ ਲੈਣੀ ਚਾਹੀਦੀ ਆ ਕਿ ਅਸੀਂ ਵੀ ਗੁਰੂ ਗੁਰੂ ਸਾਹਿਬ ਦੇ ਲੜ ਲੱਗੀਏ ਅਤੇ ਗੱਤਕੇ ਵੱਲ ਆਪਾਂ ਰੁਝਾਨ ਲਿਆਈਏ।
ਇਹ ਗੱਲ ਕਰਾਂਗੇ ਕੋਚ ਹਰਮੀਤ ਸਿੰਘ ਜੀ ਔਰ ਜਿਨ੍ਹਾਂ ਨੇ ਬੱਚਿਆਂ ਨੂੰ ਪਾਰਟਿਸਿਪੇਟ ਕੀਤਾ। ਹਰਮੀਤ ਸਿੰਘ ਜੀ, ਕੀ ਕਹਿਣਾ ਚਾਹੋਗੇ ਜੀ?
ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅਸੀਂ ਇਹ ਜਿਹੜਾ ਇੰਟਰਨੈਸ਼ਨਲ ਲੈਵਲ ਜਿਹੜਾ ਅਸੀਂ ਖੇਡ ਕੇ ਆਏ ਨੇਪਾਲ ਦੇ ਵਿੱਚ, ਇਹ ਜਿਹੜਾ ਹੋਇਆ ਸੀਗਾ ਤੇ youth sports championship Indo Nepal ਦੇ ਵਿੱਚ ਜਿਹੜਾ ਹੋਇਆ ਸੀਗਾ, ਉਹਦੇ ਵਿੱਚ ਵੱਖ-ਵੱਖ ਗੇਮਸ ਹੋਈਆਂ, ਜਿਹਦੇ ਵਿੱਚ ਕਬੱਡੀ, ਗੱਤਕਾ, ਸਿਲੰਬਮ ਤੇ ਵਾਲੀਬਾਲ ਤੇ ਬਾਸਕਟਬਾਲ, ਵੇਟ ਲਿਫਟਿੰਗ, ਜਿਹਦੇ ਵਿੱਚੋਂ ਜਿਹੜਾ ਅ, ਸਾਡੇ ਪਿੰਡ ਸਾਹਿਬਜ਼ਾਦਾ ਅਜੀਤ ਸਿੰਘ ਗੱਤਕਾ ਅਖਾੜਾ ਆਲਮਗੀਰ ਕਾਲਾ ਸਿੰਘਾਂ ਦੇ ਅਸੀਂ ਵਿਦਿਆਰਥੀ ਹਾਂ। ਸਾਡੇ ਕੋਚ ਸਾਹਿਬ ਨਰਿੰਦਰ ਸਿੰਘ ਸੰਘਾ ਜੀ ਤੇ ਅਸੀਂ ਇਹਨਾਂ ਦੀ ਰਹਿਨੁਮਾਈ ਜਿਹੜਾ ਹੇਠ ਆ ਅਸੀਂ ਜਿਹੜਾ ਇਹ ਚੈਂਪੀਅਨਸ਼ਿਪ ਪਹਿਲਾਂ ਅਸੀਂ ਨੈਸ਼ਨਲ ਜਿਹੜਾ ਸ਼੍ਰੀ ਅਨੰਦਪੁਰ ਸਾਹਿਬ ਖੇਡਿਆ, ਉੱਥੇ ਵੀ ਗੋਲਡ ਮੈਡਲ ਪ੍ਰਾਪਤ ਕੀਤੇ। ਇਸ ਤੋਂ ਬਾਅਦ ਅਸੀਂ ਜਿਹੜਾ ਨੇਪਾਲ ਗਏ, ਅਸੀਂ ਛੇ ਤਰੀਕ ਨੂੰ ਇੱਥੋਂ ਰਵਾਨਾ ਹੋਏ ਤੇ ਸੱਤ ਅੱਠ ਤਰੀਕ ਨੂੰ ਸਾਡੇ ਉੱਥੇ ਮੈਚ ਹੋਏ ਆ, ਜਿਹੜੇ ਨੌ ਨੂੰ ਮੈਚ ਹੋਏ ਫਾਈਨਲ ਜਿਹੜੇ ਆ। ਉਸ ਤੋਂ ਬਾਅਦ ਫਿਰ ਅਸੀਂ ਜਿਹੜੀ ਆ ਵਾਪਸੀ ਸਾਡੀ ਕੱਲ੍ਹ ਰਾਤ ਹੋਈ ਆ, ਬਾਰਾਂ ਤਰੀਕ ਰਾਤ ਬਾਰਾਂ ਵਜੇ ਸਾਡੀ ਜਿਹੜੀ ਘਰ ਵਾਪਸੀ ਹੋਈ ਆ। ਸਾਡਾ ਬਹੁਤ ਵਧੀਆ ਐਕਸਪੀਰੀਅੰਸ ਰਿਹਾ। ਉਹਦੇ ਵਿੱਚ ਜਿਹੜਾ ਅਸੀਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਤੇ ਉਹਦੇ ਵਿੱਚ ਜਿਹੜਾ ਮੇਰੇ ਨਾਲ ਦੇ ਸਾਥੀ ਗੁਰਕੀਰਤ ਸਿੰਘ ਗੱਤਕਾ ਸਿਲੰਬਮ ਦੇ ਵਿੱਚੋਂ ਇਹਨਾਂ ਦਾ ਗੋਲਡ ਮੈਡਲ ਆ ਤੇ ਦਲਰਾਜ ਸਿੰਘ ਕਿੱਕ ਬਾਕਸਿੰਗ ਦੇ ਵਿੱਚੋਂ ਇਹਨਾਂ ਦਾ ਗੋਲਡ ਮੈਡਲ ਆ ਤੇ ਮੇਰਾ ਗੱਤਕਾ ਸਿਲੰਬਮ ਦੇ ਵਿੱਚੋਂ ਗੋਲਡ ਮੈਡਲ ਆ। ਸੋ ਸਾਨੂੰ ਉਹਨਾਂ ਦੇ ਵੱਲੋਂ ਬਹੁਤ ਜਿਹੜਾ ਵਧੀਆ ਉੱਥੇ ਰਿਹਾਇਸ਼ ਦਿੱਤੀ ਗਈ ਆ।
ਮਤਲਬ ਕਿ ਹਰ ਇੱਕ ਪਲੇਅਰ ਦੇ ਨਾਲ ਕਿੱਦਾਂ ਰਹਿਣਾ, ਵਿਚਰਨਾ, ਐਂਡ ਸਾਨੂੰ ਨਿਊ ਨਵੀਆਂ ਚੀਜ਼ਾਂ ਦਾ ਪਤਾ ਲੱਗਾ ਦੂਸਰੇ ਕੰਟਰੀ ਦੇ ਵਿੱਚ ਜਾ ਕੇ ਅਸੀਂ ਕਿੱਦਾਂ ਰਹਿਣਾ ਆ, ਸਹਿਣਾ, ਉਹਨਾਂ ਦੇ ਨਾਲ ਕਿੱਦਾਂ ਜਿਹੜਾ ਆਪਣੇ ਆਪ ਨੂੰ ਢਾਲਣਾ ਆ ਜਾਂ ਉਹਨਾਂ ਦੇ ਨਾਲ ਕੀ ਕਿੱਦਾਂ ਕਿਵੇਂ ਗੱਲਬਾਤ ਕਰਨੀ ਆ। ਸੋ ਸਾਡੇ ਅਸੀਂ ਵੱਧ ਤੋਂ ਵੱਧ ਧੰਨਵਾਦੀ ਅਸੀਂ ਆਪਣੇ ਉਸਤਾਦ ਜੀ ਦੇ ਹਾਂ ਤੇ ਗੁਰਦੁਆਰਾ ਕਮੇਟੀ ਬਾਬਾ ਕਾਹਨ ਦਾਸ ਜੀ ਦੇ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਬਹੁਤ ਜ਼ਿਆਦਾ ਸਪੋਰਟ ਕੀਤੀ, ਉਸਤਾਦ ਜੀ ਨੇ ਸਪੋਰਟ ਕੀਤੀ, ਸਾਡੇ ਪੇਰੈਂਟਸ ਨੇ ਤੇ ਸਾਡੇ ਸਕੂਲ ਜਿਨ੍ਹਾਂ ਦੇ ਵਿੱਚੋਂ ਅਸੀਂ ਸਟੱਡੀ ਕੀਤੀ ਆ। ਮੈਂ ਕਰਕੇ ਹੁਣ ਇਸ ਟਾਈਮ ਜਿਹੜੀ ਆ ਟੀਚਰ ਦੀ ਜੌਬ ਕਰ ਰਿਹਾ ਆ, ਅਕੈਡਮੀ ਗੁਰੂ ਹਰਰਾਏ ਸਾਹਿਬ ਅਕੈਡਮੀ ਕਾਹਲਵਾਂ ਦੇ ਵਿੱਚ ਮੈਂ ਜੌਬ ਕਰ ਰਿਹਾ ਆ। ਉੱਥੇ ਦੇ ਪ੍ਰਿੰਸੀਪਲ ਮੈਮ ਜਿਹੜੇ ਸਾਡੇ ਬਹੁਤ ਜ਼ਿਆਦਾ ਉਹਨਾਂ ਨੇ ਵੀ ਸਪੋਰਟ ਕੀਤੀ ਆ, ਪਰਮਿੰਦਰ ਮੈਮ, ਉਹਨਾਂ ਦਾ ਬਹੁਤ ਧੰਨਵਾਦ ਕਰਨਾ ਚਾਹੁੰਦਾ ਆ ਤੇ ਸਾਡੇ ਪਿੰਡ ਕਾਲਾ ਸਿੰਘਾਂ ਦਾ ਬਹੁਤ ਧੰਨਵਾਦ ਕਰਨਾ ਚਾਹੁੰਦਾ ਆ ਤੇ ਉਸਤਾਦ ਜੀ ਦਾ ਖਾਸ ਕਰਕੇ, ਜਿਨ੍ਹਾਂ ਨੇ ਮੈਨੂੰ ਪਹਿ ਮੈਂ ਕਟਿੰਗ ਦੇ ਵਿੱਚ ਸੀਗਾ, ਗੁਰੂ ਦੇ ਨਾਲ ਜੋੜਿਆ, ਬਾਣੀ ਬਾਣੇ ਨਾਲ ਜੋੜਿਆ ਤੇ ਨਾਲ ਚਲੋ ਅਸੀਂ ਹੌਲੀ ਹੌਲੀ ਜਿਹੜਾ ਆ ਕਰਕੇ ਜਿਹੜਾ ਆ ਇਹ ਅਸੀਂ ਅਖਾੜਾ ਖੜਾ ਕੀਤਾ, ਉਹਦੇ ਵਿੱਚੋਂ ਕੁਝ ਸਿੱਖ ਕੇ ਨਵੀਆਂ ਚੀਜ਼ਾਂ ਤੇ ਅਸੀਂ ਜਿਹੜਾ ਇਸ ਮੁਕਾਮ ਤੱਕ ਪਹੁੰਚੇ ਆ। ਸੋ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਹੀ। ਜਿਨ ਬ੍ਰਹਮਾ ਵਿਸ਼ਨ ਮਹੇਸ਼ ਉਪਾਏ, ਸਿਰ ਸਿਰ ਧੰਦੈ ਆਪੇ ਲਾਏ। ਜਿਨ ਪਾਵੈ ਤਿਸ ਆਪੇ ਮੇਲੇ, ਜਿਨ ਗੁਰਮੁਖ ਏਕੋ ਜਾਤਾਹੀ। ਸਾਗੋ ਰਾਖੇ ਸੇ ਜਨ ਉਬਰੀ, ਹੋਰ ਮਾਇਆ ਮੋਹ ਖੁਆਰੀ। ਗੁਰਮੁਖ ਸਾਚਾ ਸਭ ਦੁਖ ਸੁਖ ਜਾਪੈ ਨਾਹੀ, ਮਾਇਆ ਮੋਹ ਦੁਖ ਭਾਰੀ। ਸਾਚਾ ਸ਼ਬਦ ਜਿਨਾ ਮਨ ਭਾਇਆ, ਪੂਰਬ ਲਿਖਿਆ ਤਿਨੀ ਕਮਾਇਆ। ਸੱਚੋ ਸੇਵਾ ਸਚ ਮਨ ਵਸਿਆ ਜਾਂ ਤਦ ਭਾਇਆ। ਸੱਚੇ ਕੀ ਸਭ ਸੱਚੀ ਕਰਨੀ, ਹਉਮੈ ਤਿਖਾ ਨਿਵਾਰੀ। ਮਾਇਆ ਮੋਹ ਸਭ ਆਪੇ ਕੀਆਰੀ। ਸੱਚ ਲਗੇ ਤਨ ਸਭ ਕਿਛ ਭਾਵੈ, ਸੱਚੇ ਸੋਦੇ ਸੱਚ ਸੁਆਵੈ। ਆਥੈ ਸਾਚੇ ਸੇ ਦਰ ਸਾਚੇ, ਨਦਰੀ ਨਦਰ ਸਵਾਰੀ। ਬਿਨ ਸਾਚੇ ਜੋ ਦੂਜੈ ਲਾਇਆ, ਮਾਇਆ ਮੋਹ ਦੁਖ ਸਵਾਇਆ।
ਸੱਚਾ ਸ਼ਬਦ ਸਦਾ ਗੁਣ ਗਾਵੈ। ਸੱਚਾ ਧਨ ਖਟਿਆ ਕੈ ਤੋਟ ਨ ਆਵੈ, ਬੂਝੈ ਕੋ ਵਿਚਾਰੀ। ਸੱਚੈ ਲਾਏ ਸੇ ਜਨ ਲਾਗੇ, ਅੰਤ ਭਗਤ ਨਾ ਹੋਈ, ਗੁਰਮੁਖ ਭਗਤ ਸਾਂਤ ਸੁਖ ਹੋਈ। ਪਵਿੱਤਰ ਪਾਵਨ ਸਦਾ ਹੈ ਬਾਣੀ, ਗੁਰਮੁਖ ਅੰਤਰ ਭੀਜੈ। ਬ੍ਰਹਮਾ ਵਿਸ਼ਨ ਮਹੇਸ਼ ਵਿਚਾਰੀ, ਤ੍ਰੈ ਗੁਣ ਨਾ ਛੋਜਲ ਕਰਮ ਕਮਾਵੈ। ਸਾਗਰ ਵੇਦੈ ਤਾਂ ਮੁਕਤ ਪਾਈਐ, ਹਰ ਹਰ ਵਰਤੈ, ਗੁਰਮੁਖ ਤਨ ਮਨ ਭੀਜੈ। ਮਾਇਆ ਗਣ ਜਲੈ ਸੰਸਾਰ, ਗੁਰਮੁਖ ਨਿਵਾਰੈ ਸ਼ਬਦ ਵਿਚਾਰੀ। ਅੰਤਰ ਸਾਂਸ ਸਦਾ ਸੁਖ ਪਾਇਆ।
ਲਓ ਜੀ ਗੁਰਰਾਜ ਸਿੰਘ ਜੀ, ਥੋੜਾ ਬਹੁਤ ਕੰਮ ਹੀ ਨਹੀਂ ਹੁੰਦਾ।